ਸਾਈਕਲ ਜਿੱਤਣ ਤੋਂ ਬਾਅਦ ਦੇ ਵਿੱਚ ਮੁੰਡਾ ਇਹ ਕਹਿ ਕੇ ਰੋਣ ਲੱਗ ਗਿਆ ਕਿ ਪਹਿਲਾਂ ਮੇਰੇ ਕੋਚ ਸਾਹਿਬ ਬੈਠਣੇ ਸਾਈਕਲ ਦੇ ਉੱਪਰ ਆ ਕੇ।
ਇਹਨੇ ਸਿਵਿਆਂ ਤੋਂ ਵੀ ਸਾਈਕਲ ਜਿੱਤਿਆ ਸੀ ਔਰ ਇਹ ਦੂਜਾ ਸਾਈਕਲ ਇੱਥੋਂ ਵੀ ਜਿੱਤ ਕੇ ਲੈ ਗਿਆ। ਇਹ ਕਹਿੰਦਾ ਕੋਚ ਸਾਹਿਬ ਪਹਿਲਾਂ ਉੱਤੇ ਬੈਠਣਗੇ, ਕਿਉਂਕਿ ਕੋਚ ਸਾਹਿਬ ਨੇ ਇਹਨੂੰ ਇੱਧਰ ਲੈ ਕੇ ਆਂਦਾ ਔਰ ਅਸੀਂ ਚਾਹੁੰਦੇ ਹਾਂ ਕਿ ਹਰ ਪਿੰਡ ਦੇ ਵਿੱਚ ਐਦਾਂ ਦੇ ਕੋਚ ਸਾਹਿਬ ਹੋਣ।
ਇਸ ਬੱਚੇ ਦੀਆਂ ਅੱਖਾਂ ਉਸ ਇਨਸਾਨ ਲਈ ਵਗ ਰਹੀਆਂ ਨੇ ਜਿਹਨੇ ਬਿਨਾਂ ਕੋਈ ਪੈਸਾ ਲਏ ਇਸ ਬੱਚੇ ਤੋਂ ਆਪਣਾ ਸਮਾਂ, ਆਪਣਾ ਪੈਸਾ ਔਰ ਆਪਣੇ ਅਰਮਾਨ ਵਾਰੇ ਹੋਏ ਨੇ। ਬਿਨਾਂ ਕੋਈ ਪੈਸਾ ਲਏ ਇਹ ਕੋਚ ਸਾਹਿਬ ਬੱਚਿਆਂ ਨੂੰ ਰੋਜ਼ ਫ੍ਰੀ ਟ੍ਰੇਨਿੰਗ ਦਿੰਦੇ ਨੇ, ਕਿਉਂਕਿ ਇਹਨਾਂ ਦਾ ਸਪੋਰਟਸ ਦੇ ਨਾਲ ਰਿਸ਼ਤਾ ਪੈਸਿਆਂ ਦਾ ਨਹੀਂ, ਰੂਹ ਦਾ। ਤਾਂ ਹੀ ਇਹ ਕੋਚ ਸਾਹਿਬ ਦੇ ਦੋ ਬੱਚੇ ਪਿੰਡ ਭਾਂਗੀ ਬਾਂਦਰ ਦੇ ਵਿੱਚ ਸਾਈਕਲ ਜਿੱਤ ਕੇ ਲੈ ਗਏ। ਕੋਚ ਸਾਹਿਬ ਨੇ ਬੱਚੇ ਨੂੰ ਫ੍ਰੀ ਟ੍ਰੇਨਿੰਗ ਦਿੱਤੀ ਔਰ ਬੱਚੇ ਨੇ ਵੀ ਸਾਈਕਲ ਜਿੱਤਦੀ ਸਾਰ ਕੋਚ ਸਾਹਿਬ ਨੂੰ ਉੱਤੇ ਬਿਠਾ ਕੇ ਇਹ ਸਾਬਤ ਕਰਤਾ ਕਿ ਵਫਾ, ਇੱਜ਼ਤ ਤੇ ਕਦਰ ਖਰੀਦੀ ਨਹੀਂ ਜਾਂਦੀ, ਇਹ ਸਿੱਖੀ ਜਾਂਦੀ ਆ।